ਹੈਲੋ ਪਿਆਰੇ ਦੋਸਤੋ, ਮੈਂ ਗੁਰਮੀਤ ਕੌਰ ਸੰਧਾ ਹਾਜ਼ਰ ਹਾਂ ਆਪਣੇ ਚੈਨਲ Des Duaaba ਤੇ ਤੁਹਾਡੇ ਲਈ ਅੱਜ ਫਿਰ ਇੱਕ ਸਾਦਾ ਜਿਹਾ, ਛੋਟਾ ਜਿਹਾ ਪਰ ਸੋਹਣਾ ਲੋਕ ਗੀਤ ਲੈ ਕੇ। ਕਾਫੀ ਸਮੇਂ ਤੋਂ ਬਾਅਦ ਅੱਜ ਮੈਂ ਰਿਕਾਰਡਿੰਗ ਕਰਨ ਲੱਗੀ ਹਾਂ, ਕਿਉਂਕਿ ਰੁਝੇਵੇਂ ਇੱਦਾਂ ਦੇ ਨੇ ਕਿ ਮੈਂ ਰਿਕਾਰਡਿੰਗ ਕਰ ਹੀ ਨਹੀਂ ਸਕੀ। ਪੁਰਾਣੇ ਗੀਤ ਜਿਹੜੇ ਪਏ ਸੀਗੇ ਉਹਨਾਂ ਵਿੱਚੋਂ ਤੁਹਾਨੂੰ ਹਫ਼ਤੇ ਦਸੀਂ ਦਿਨੀ ਕੋਈ ਨਾ ਕੋਈ ਗੀਤ ਅਪਲੋਡ ਕਰ ਦਿੰਦੀ ਹਾਂ। ਅਤੇ ਬਹੁਤ ਸਾਰੇ ਮੇਰੇ ਪਿਆਰੇ ਭੈਣ ਭਰਾਵਾਂ ਬੱਚਿਆਂ ਦੇ ਫੋਨ ਆਉਂਦੇ ਰਹੇ ਆ ਕਿ ਮੈਸੇਜ ਵੀ ਆਉਂਦੇ ਰਹੇ, ਤੁਸੀਂ ਛੇਤੀ ਅਪਲੋਡ ਨਹੀਂ ਕਰਦੇ ਗੀਤ। ਪਰ ਮੇਰੀ ਕੁਛ ਮਜਬੂਰੀ ਬਣ ਗਈ, ਕਿਉਂਕਿ ਮੈਂ ਕਾਫੀ ਸਾਰੇ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਆ। ਕੁਝ ਬਾਲ ਸਾਹਿਤ ਵੱਲ ਰੁਚਿਤ ਹਾਂ, ਕਿਤਾਬਾਂ ਛਪਣ ਵਾਲੀਆਂ ਨੇ, ਲੋਕ ਗੀਤਾਂ ਵੱਲ ਵੀ ਰੁਚੀ ਹੈ। ਹੁਣੇ ਹੁਣੇ ਇੱਕ ਕਿਤਾਬ ਹੋਰ ਲੋਕ ਗੀਤਾਂ ਦੀ ਮੈਂ ਛਪਣ ਵਾਸਤੇ ਭੇਜੀ ਹੈ, ਉਮੀਦ ਹੈ ਛੇਤੀ ਆਪਾਂ ਨੂੰ ਉਹ ਛਪ ਕੇ ਮਿਲ ਵੀ ਜਾਊਗੀ। ਅਤੇ ਉਸ ਤੋਂ ਬਾਅਦ ਮੈਂ ਅਖਾਣ ਜਿਹੜੇ ਆਪਣੇ ਪੁਰਾਣੇ, ਜਿਨ੍ਹਾਂ ਨੂੰ ਤੁਸੀਂ ਕਹਾਵਤਾਂ ਵੀ ਕਹਿੰਦੇ ਹੋ, ਉਹ ਇਕੱਠੇ ਕਰ ਰਹੀ ਹਾਂ। ਅਤੇ ਮੇਰੀ ਮਨਸ਼ਾ ਹੈ ਕਿ ਪੰਜਾਬ ਦੀ ਸਭ ਤੋਂ ਵੱਡੀ ਅਖਾਣਾਂ ਦੀ ਕਿਤਾਬ ਇੱਕ ਛਾਪੀ ਜਾਵੇ, ਜਿਹਦੇ ਵਿੱਚ ਰਹੇ ਰਵੰਨੇ ਸਾਰੇ ਉਹ ਅਖਾਣ ਸ਼ਾਮਲ ਕੀਤੇ ਜਾਣ ਜਿਹੜੇ ਕਦੇ ਵੀ ਕਿਸੇ ਕਿਤਾਬ ਵਿੱਚ ਨਹੀਂ ਲਿਖੇ ਗਏ। ਇਸ ਲਈ ਮੈਂ ਬਹੁਤ ਸਾਰੀਆਂ ਅਖਾਣਾਂ ਦੀਆਂ ਕਿਤਾਬਾਂ ਵੀ ਫਰੋਲੀਆਂ ਨੇ, ਤੁਹਾਡੇ ਵਰਗੇ ਭੈਣ ਭਰਾਵਾਂ ਕੋਲੋਂ ਵੀ ਅਖਾਣ ਲੈਂਦੀ ਰਹਿੰਦੀ ਹਾਂ। ਜਿੱਥੇ ਕਿਤੇ ਕਿਸੇ ਕਹਾਣੀ ਵਿੱਚੋਂ, ਕਿਸੇ ਨਾਟਕ ਵਿੱਚੋਂ ਅਖਾਣ ਹੱਥ ਆ ਜਾਏ, ਮੈਂ ਛੇਤੀ ਨਾਲ ਉਹਨੂੰ ਨੋਟ ਕਰ ਲੈਂਦੀ ਹਾਂ। ਅਤੇ ਰੱਬ ਕਰੇ ਹੁਣ ਇਹ ਗਿਣਤੀ ਕਾਫੀ ਵੱਧ ਗਈ ਆ ਅਤੇ ਮੈਂ ਚਾਹੁੰਦੀ ਹਾਂ ਕਿ ਤੁਹਾਡੇ ਕੋਲ ਵੀ ਤੁਹਾਡੇ ਇਲਾਕਿਆਂ ਦੇ ਜਿਹੜੇ ਅਖਾਣ ਹੋਣ, ਤੁਸੀਂ ਮੈਨੂੰ ਕਮੈਂਟ ਵਿੱਚ ਲਿਖ ਕੇ ਭੇਜ ਦਿਆ ਕਰੋ, ਤਾਂ ਜੋ ਜੇ ਉਹ ਰਹਿ ਗਏ ਹੋਣ ਤਾਂ ਮੈਂ ਉਹਨਾਂ ਨੂੰ ਨੋਟ ਕਰ ਲਵਾਂ। ਅਤੇ ਜਿਹੜੇ ਭੈਣ ਭਰਾ ਮੈਨੂੰ ਨਵੇਂ ਅਖਾਣ ਭੇਜਣਗੇ, ਉਹਨਾਂ ਦਾ ਬਕਾਇਦਾ ਉਸ ਬੁੱਕ ਵਿੱਚ, ਕਿਤਾਬ ਵਿੱਚ ਜ਼ਿਕਰ ਵੀ ਕੀਤਾ ਜਾਊਗਾ ਕਿ ਤੁਸੀਂ ਮੇਰੀ ਅਖਾਣ ਲੱਭਣ ਵਿੱਚ ਮਦਦ ਕੀਤੀ ਹੈ। ਮੇਰੀ ਮਨਸ਼ਾ ਹੈ ਸਾਥੀਓ ਕਿ ਮੈਂ ਪੰਜਾਬ ਦਾ ਲੋਕ ਰੰਗ ਹਰ ਤਰ੍ਹਾਂ ਦਾ, ਭਾਵੇਂ ਉਹ ਸਿੱਠਣੀਆਂ ਹੋਣ, ਭਾਵੇਂ ਉਹ ਨਿੱਕੀਆਂ ਪੁਰਾਣੀਆਂ ਸਾਡੀਆਂ ਪੇਂਡੂ ਖੇਡਾਂ ਹੋਣ, ਚਾਹੇ ਬੁਝਾਰਤਾਂ ਹੋਣ, ਭਾਵੇਂ ਉਹ ਦਾਦੀ ਮਾਂ ਵਾਲੀਆਂ ਬਾਤਾਂ ਹੋਣ, ਚਾਹੇ ਤੁਹਾਡੇ ਲੋਕ ਗੀਤ ਨੇ, ਚਾਹੇ ਅਖਾਣ ਨੇ, ਇਹ ਸਾਰੇ ਰੰਗ ਕਲਮਬੰਦ ਕਰਨ ਦੀ ਮੇਰੀ ਮਨਸ਼ਾ ਹੈ, ਤਾਂ ਜੋ ਇਹ ਗੁਆਚ ਨਾ ਜਾਣ ਅਤੇ ਕਿਤੇ ਨਾ ਕਿਤੇ ਇਹ ਲਾਇਬ੍ਰੇਰੀਆਂ ਵਿੱਚ ਦਸਤਾਵੇਜ਼ ਦੀ ਹਾਲਤ ਵਿੱਚ ਮੌਜੂਦ ਰਹਿਣ, ਤਾਂ ਜੋ ਸਾਡੀ ਆਉਣ ਵਾਲੀਆਂ ਕੱਲ੍ਹ ਦੀਆਂ ਪੀੜ੍ਹੀਆਂ ਨੂੰ ਇਹ ਪਤਾ ਹੋਵੇ ਕਿ ਅਸੀਂ ਜਾਂ ਮਤਲਬ ਸਾਡੇ ਵਡੇਰੇ ਜਿਹੜੇ ਆ, ਉਹਨਾਂ ਕੋਲ ਕਿੱਦਾਂ ਕਿੱਦਾਂ ਦਾ ਸਾਹਿਤ ਸੀਗਾ ਜਿਹੜਾ ਉਹ ਜ਼ੁਬਾਨੀ ਉਹਨਾਂ ਨੂੰ ਚੇਤੇ ਸੀ। ਇਹ ਸਾਰੀਆਂ ਚੀਜ਼ਾਂ ਮੈਂ ਸੰਭਾਲਣ ਦੇ ਯਤਨ ਵਿੱਚ ਹਾਂ। ਇਸ ਲਈ ਕਦੀ ਕਦੀ ਜੇ ਗੀਤ ਦੇਰ ਨਾਲ ਅਪਲੋਡ ਕੀਤਾ ਜਾਵੇ ਜਾਂ ਪੋਸਟ ਕੀਤਾ ਜਾਵੇ ਤੇ ਗੁੱਸਾ ਨਾ ਕਰ ਲਿਓ। ਗੀਤ ਜੇ ਪਏ ਬਹੁਤ ਆਏ, ਮੁੱਕਣ ਵਾਲੇ ਕਦੇ ਨਹੀਂ। ਇਹ ਨਾ ਕਿ ਉਹ ਵੀ ਗੀਤ ਮੁੱਕ ਚੱਲੇ, ਨਹੀਂ, ਗੀਤਾਂ ਦੀ ਕੋਈ ਕਮੀ ਨਹੀਂ।
ਤੇ ਉਹ ਤਾਂ ਅਜੇ ਆਪਾਂ ਅੱਧ ਨੂੰ ਵੀ ਨਹੀਂ ਪਹੁੰਚੇ ਜਿੰਨੇ ਮੈਂ ਗਾਏ ਆ, ਇਹ ਗੀਤ ਅੱਧੇ ਵੀ ਨਹੀਂ ਗਏ। ਮੇਰਾ ਖਿਆਲ ਆ ਵੀ ਇਹ ਤੀਜਾ ਕੁ ਹਿੱਸਾ ਅਜੇ ਆਪਾਂ ਗਾਏ ਆ, ਤੇ ਜਿਹੜੇ ਨਵੇਂ ਨਾਲ ਨਾਲ ਜੁੜਦੇ ਰਹਿੰਦੇ ਆ ਭੈਣਾਂ ਭਰਾਵਾਂ ਕੋਲੋਂ, ਉਹਨਾਂ ਦੀ ਗਿਣਤੀ ਵੱਖਰੀ ਹੋਵੇਗੀ। ਸੋ ਮੈਂ ਹੁਣ ਤੁਹਾਨੂੰ ਜਿਹੜਾ ਗੀਤ ਸੁਣਾਉਣੀ ਆ, ਗੱਲਾਂ ਜ਼ਿਆਦੀਆਂ ਹੋ ਗਈਆਂ, ਤੁਸੀਂ ਕਹਿਣਾ ਆਂਟੀ ਤਾਂ ਗੱਲਾਂ ਦਾ ਕੜਾਹ ਕਰੀ ਜਾਂਦੀ ਆ, ਤਾਂ ਗੀਤ ਵੱਲ ਹੁੰਦੀ ਨਹੀਂ। ਹੁਣ ਅੱਜ ਜੇ ਮੇਰਾ ਗਲਾ ਚੱਲ ਜਾਵੇ ਤਾਂ ਮੈਂ ਤੁਹਾਨੂੰ ਗੀਤ ਸੁਣਾਉਣੀ ਆ, ਕਿਉਂਕਿ ਕਾਫੀ ਦੇਰ ਬਾਅਦ ਗਾਉਣ ਲੱਗੀ ਆ। ਜੇ ਕੁਝ ਵਿੱਚੋਂ ਗਲਤ ਮਲਤ ਹੋ ਗਿਆ ਤਾਂ ਪਲੀਜ਼ ਗੁੱਸਾ ਨਾ ਕਰਿਓ, ਵੀਡੀਓ ਦੁਬਾਰਾ ਬਣ ਜਾਊਗੀ। ਤਾਂ ਲਓ ਸੁਣੋ ਗੀਤ। ਸੱਗੀ ਕੜਾਈ ਲਾਲ ਵੇ, ਵੇ ਜਦ ਮੈਂ ਪੇਕੇ ਕੁੜੀ ਪਹਿਨਣ ਨਾ ਦੇਵੇ ਤੇਰੀ ਮਾਂ ਵੇ, ਪੇਕੇ ਭਾਬੋ ਬੁਰੀ ਅੱਡ ਘਰ ਪਾ ਲਾਲ ਵੇ, ਵੇ ਚਿੱਤ ਵਸਣੇ ਨੂੰ ਲੋਚੇ। ਛਾਪ ਕੜਾਈ ਲਾਲ ਵੇ, ਵੇ ਜਦ ਮੈਂ ਪੇਕੇ ਕੁੜੀ ਪਹਿਨਣ ਨਾ ਦੇਵੇ ਤੇਰੀ ਮਾਂ ਵੇ, ਪੇਕੇ ਭਾਬੋ ਬੁਰੀ ਅੱਡ ਘਰ ਪਾ ਲਾਲ ਵੇ, ਵੇ ਚਿੱਤ ਮਿਲ ਵਸਣੇ ਨੂੰ ਲੋਚੇ। ਡੰਡੀਆਂ ਕੜਾਈਆਂ ਲਾਲ ਵੇ, ਵੇ ਜਦ ਮੈਂ ਪੇਕੇ ਕੁੜੀ ਪਹਿਨਣ ਨਾ ਦੇਵੇ ਤੇਰੀ ਮਾਂ ਵੇ, ਪੇਕੇ ਭਾਬੋ ਬੁਰੀ ਅੱਡ ਘਰ ਪਾ ਲਾਲ ਵੇ, ਵੇ ਚਿੱਤ ਵਸਣੇ ਨੂੰ ਲੋਚੇ। ਬੰਦ ਕੜਾਏ ਲਾਲ ਵੇ, ਵੇ ਜਦ ਮੈਂ ਪੇਕੇ ਕੁੜੀ ਪਹਿਨਣ ਨਾ ਦੇਵੇ ਤੇਰੀ ਮਾਂ ਵੇ, ਪੇਕੇ ਭਾਬੋ ਬੁਰੀ ਅੱਡ ਘਰ ਪਾ ਲਾਲ ਵੇ, ਵੇ ਚਿੱਤ ਵਸਣੇ ਨੂੰ ਲੋਚੇ। ਜਦੋਂ ਪੁਰਾਣੇ ਜ਼ਮਾਨੇ ਵਿੱਚ, ਹੁਣ ਦੀਆਂ ਗੱਲਾਂ ਹੋਰ ਨੇ, ਤੁਸੀਂ ਇਸ ਗੀਤ ਨੂੰ ਹੁਣ ਨਾਲ ਨਾ ਜੋੜ ਕੇ ਦੇਖਿਓ, ਪੁਰਾਣੇ ਜ਼ਮਾਨੇ ਨਾਲ ਜੋੜ ਕੇ ਦੇਖੋ। ਤੁਸੀਂ ਪਹਿਲੀ ਗੱਲ ਦੱਸਾਂ ਕਿ ਇਹਦੇ ਵਿੱਚ ਤੁਸੀਂ ਜਿਹੜੇ ਆਪਣੇ ਮਨ ਮਰਜ਼ੀ ਦੇ ਗਹਿਣੇ ਉਹ ਸਾਰੇ ਗਿਣ ਕੇ ਇਸ ਗੀਤ ਨੂੰ ਵਧਾ ਸਕਦੇ ਹੋ। ਤੇ ਜਦੋਂ ਇਹ ਪੁਰਾਣੇ ਜ਼ਮਾਨੇ ਵਿੱਚ ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਨਾ, ਉਹਨਾਂ ਦਾ ਕੋਈ ਆਪਣੀ ਮਰਜ਼ੀ ਨਹੀਂ ਸੀ ਹੁੰਦੀ। ਸੱਸਾਂ ਬਹੁਤ ਜ਼ਿਆਦਾ ਜ਼ਬਰਦਸਤ ਹੁੰਦੀਆਂ ਸੀ, ਬੜੀਆਂ ਜਾਬਰ ਹੁੰਦੀਆਂ ਸੀ ਤੇ ਉਹਨਾਂ ਸੱਸਾਂ ਦੇ ਹੁਕਮ ਅਨੁਸਾਰ ਹੀ ਚੱਲਣਾ ਪੈਂਦਾ ਸੀਗਾ। ਤੇ ਜਿਹੜੀ ਕੁੜੀ ਦੀ ਹੁਣ ਪੇਕੇ ਘਰ ਮਾਂ ਨਾ ਹੋਵੇ, ਉੱਥੇ ਉਹਦੀ ਭਰਜਾਈ ਵੱਡੀ ਦਾ ਰਾਜ ਹੋਵੇ ਤੇ ਉੱਥੋਂ ਵੀ ਉਹ ਵਿਚਾਰੀ ਗੁਲਾਮੀ ਵਿੱਚੋਂ ਹੀ ਆਈ ਹੋਵੇ, ਉਹਨੂੰ ਅਗਾਂਹ ਸੱਸ ਇੱਦਾਂ ਦੀ ਮਿਲ ਜਾਵੇ ਤਾਂ ਫੇਰ ਉਹਦੀ ਹਾਲਤ ਦਾ ਅੰਦਾਜ਼ਾ ਤੁਸੀਂ ਸ਼ਾਇਦ ਨਾ ਲਾ ਸਕੋ, ਅਸੀਂ ਲਾ ਸਕਦੇ ਹਾਂ, ਕਿਉਂਕਿ ਸਾਡੇ ਸਮੇਂ 'ਚ ਇਹ ਚੀਜ਼ਾਂ ਬਹੁਤ ਵਾਪਰਦੀਆਂ ਰਹੀਆਂ ਤੇ ਹੁਕਮ ਦੇ ਹੀ ਗੁਲਾਮ ਹੋਈਦਾ ਸੀਗਾ ਉਦੋਂ। ਜੇ ਸੱਸ ਨੇ ਕਹਿ ਤਾ ਵੀ ਆਹ ਤੂੰ ਨਹੀਂ ਕਰ ਸਕਦੀ ਜਾਂ ਚੀਜ਼ ਤੂੰ ਨਹੀਂ ਪਾ ਸਕਦੀ ਤਾਂ ਨਹੀਂ ਪਾ ਸਕਦੀ। ਤੁਹਾਡਾ ਜਿੰਨਾ ਮਰਜ਼ੀ ਮਨ ਕਰਦਾ ਕਿ ਮੈਂ ਆਹ ਸੂਟ ਪਾਵਾਂ, ਜੇ ਸੱਸ ਨੇ ਕਹਿ ਤਾ ਵੀ ਨਹੀਂ, ਇਹ ਨਹੀਂ ਮੈਨੂੰ ਠੀਕ ਲੱਗਦਾ, ਇਹ ਨਹੀਂ ਤੂੰ ਪਾਉਣਾ, ਤੇ ਉਹ ਨਹੀਂ ਸੀ ਪਾਈਦਾ। ਤੇ ਉਦੋਂ ਦੀਆਂ ਗੱਲਾਂ ਹੋਰ ਸੀ, ਹੁਣ ਦੀਆਂ ਹੋਰ ਆ। ਹੁਣ ਤਾਂ ਮੌਜਾਂ ਆ, ਸਾਰੀਆਂ ਕੁੜੀਆਂ ਦਾ ਆਪਣਾ ਰਾਜ ਆ। ਤੁਸੀਂ ਇਸ ਗੀਤ ਦਾ ਆਨੰਦ ਮਾਣਿਆ ਹੋਊਗਾ। ਮੇਰੀ ਫੋਨ ਤੇ ਕਾਲ ਆ ਰਹੀ ਆ, ਸੌਰੀ, ਮੈਂ ਗੱਲਾਂ ਬਾਕੀ ਫੇਰ ਕਰੂੰਗੀ। ਤੇ ਹੁਣ ਮੈਂ ਚੱਲਦੀ ਆ, ਰੱਬ ਰਾਖਾ।